ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਮਾਰਨਿੰਗ ਦਾ ਟਾਈਮ ਹੈ ਜੀ। ਸਾਰੇ ਮੈਂਬਰ ਆ ਜਿਹੜੇ ਉਹ ਬਰੱਸ਼ ਕਰ ਰਹੇ ਨੇ ਤੇ ਹਰੇਕ ਮੈਂਬਰ ਨੂੰ ਜਿਹੜਾ ਬਰੱਸ਼ ਦਿੱਤਾ ਜਾਂਦਾ, ਉਹਦੇ ਕੈਪ ਦੇ ਉੱਪਰ ਉਹਦਾ ਨਾਮ ਲਿਖਿਆ ਹੁੰਦਾ ਤੇ ਹਰੇਕ ਮੈਂਬਰ ਜਿਵੇਂ ਜਿਵੇਂ ਬਰੱਸ਼ ਕਰਕੇ ਵਾਪਸ ਆ ਰਿਹਾ, ਉਹ ਬਰੱਸ਼ ਵਾਪਸ ਦੇ ਰਿਹਾ ਵਾ ਤੇ ਜਿਹੜਾ ਮੈਂਬਰ ਬਰੱਸ਼ ਕਰਨ ਜਾ ਰਿਹਾ ਤੇ ਉਹਨੂੰ ਬਰੱਸ਼ ਦਿੱਤਾ ਜਾ ਰਿਹਾ ਵਾ ਕੱਢ ਕੇ। ਇਹ ਹਰ ਰੋਜ਼ ਸਵੇਰੋਂ ਪੰਜ ਵਜੇ ਰੂਟੀਨ ਸਟਾਰਟ ਹੁੰਦੀ ਆ, ਛੇ ਸਵਾ ਛੇ ਵਜੇ ਤੱਕ ਸਾਰੇ ਬਾਪੂ ਬਜ਼ੁਰਗ ਸਾਡੇ ਵੀਰ ਬਰੱਸ਼ ਕਰ ਹਟਦੇ ਆ। ਅੱਜ ਇਸ ਸਵੇਰ ਦੀ ਜਿਹੜੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਆ, ਤੇ ਬੇਨਤੀ ਹੈ, ਬਰੱਸ਼ ਚਾਹੀਦੇ ਆ ਜੀ। ਇੱਦਾਂ ਦੇ ਬਰੱਸ਼ ਹੋਣ ਜਿਹਨਾਂ ਦੇ ਕੈਪ ਹੋਣ ਨਾਲ, ਤੇ ਜੇ ਕੋਈ ਭੈਣ ਭਰਾ ਬਰੱਸ਼ ਦੀ ਸੇਵਾ ਕਰਾ ਸਕਦਾ ਤਾਂ ਜ਼ਰੂਰ ਸਾਨੂੰ ਜਿਹੜੇ ਹੈਗੇ ਆ ਬਰੱਸ਼ ਉਹ ਪਹੁੰਚਦੇ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਤੋਂ ਬਾਅਦ ਜਿਵੇਂ ਜਿਵੇਂ ਸਾਰਿਆਂ ਨੇ ਬਰੱਸ਼ ਕਰ ਲੈਣੇ ਆ, ਕੁੜਤੇ ਪਜਾਮੇ ਤੁਸੀਂ ਦੇਖੋ ਸਾਰਿਆਂ ਦੇ ਤਿਆਰ ਆ। ਇਸ ਤੋਂ ਬਾਅਦ ਸਾਰੇ ਬਾਪੂ ਬਜ਼ੁਰਗਾਂ ਦੇ ਇਸ਼ਨਾਨ ਕਰਾ ਕੇ ਨੌਜਵਾਨ ਵੀਰਾਂ ਦੇ ਸਾਰਿਆਂ ਦੇ ਇਹ ਨਵੇਂ ਕੁੜਤੇ ਪਜਾਮੇ ਜਿਹੜੇ ਉਹ ਪਵਾਏ ਜਾਂਦੇ ਆ। ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ, ਸਾਰਿਆਂ ਨੂੰ ਤੰਦਰੁਸਤੀਆਂ ਤੇ ਚੜ੍ਹਦੀਆਂ ਕਲਾਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।